ਤੁਸੀਂ ਕਿੱਥੇ ਰਹਿੰਦੇ?
ਆਪਣਾ ਕਿੰਨੀ ਚੱਕੀ ਲੱਗੇ।
ਹੈਂ?
ਕਿੰਨੀ ਚੱਕੀ ਲੱਗੇ।
ਉਹ ਕਿੱਥੇ?
ਪਲਾਟਾਂ ਇੰਦਰਾ ਕਲੋਨੀ।
ਅੱਛਾ ਅੱਛਾ ਅੱਛਾ, ਠੀਕ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੰਨਾ ਜੀ।
ਕੀ ਗੱਲ ਹੋਈ?
ਇਹ ਸਵੇਰੇ ਆਪਣਾ ਇਸ ਤਰ੍ਹਾਂ ਹੀ ਮੰਦਰੇ ਗਏ ਹੋਏ ਸੀਗੇ ਮੁੰਡੇ ਤੇ ਉਧਰੋਂ ਆਂਡੇ ਸੀਗੇ ਮੱਥਾ ਟੇਕ ਕੇ। ਤੇ ਆਪਣਾ ਰਾਮਪੁਰੇ ਦੇ ਬੁਰਜੀ।
ਕਿਹੜੇ ਮੰਦਰ ਗਏ? ਅੱਛਾ ਜੀ।
ਸੰਤ ਅਵਤਾਰ ਜੀ ਬਾਬਰਪੁਰ ਵਾਲੇ।
ਅੱਛਾ ਜੀ।
ਤੇ ਇਸ ਤਰ੍ਹਾਂ ਮੰਦਰੋਂ ਆਉਂਦੇ ਪਏ ਸੀਗੇ, ਆਉਂਦੇ ਆਉਂਦੇ ਰਸਤੇ ਦੇ ਵਿੱਚ ਕੋਈ ਚੀਜ਼ ਨੇ ਟੱਕਰ ਮਾਰੀ ਆ ਤੇ ਡਿੱਗ ਪਏ ਨੇ। ਡਿੱਗਦਿਆਂ ਸਾਰ ਹੀ ਜਿਹੜਾ ਵਾ ਪਿੱਛੋਂ ਕੋਈ ਗੱਡੀ ਲੰਘ ਗਈ ਆ ਉੱਪਰ ਦੀ ਤੇ ਸਿਰ ਜਿਹੜਾ ਵਾ ਸਾਰਾ ਫਿਸ ਗਿਆ ਵਾ ਤੇ ਉਹਦੇ ਕਰਕੇ ਜਿਹੜੀ ਮੌਕੇ ਤੇ ਡੈਥ ਹੋ ਗਈ ਆ।
ਕਿਹੜੀ ਜਗ੍ਹਾ ਤੇ ਟੱਕਰ ਹੋਈ?
ਇਹ ਆਪਣਾ ਭੰਡਾਰੀ ਪੁਲ ਦੇ ਉੱਪਰ ਅਲਫਾ ਮਾਲ ਤੋਂ ਚੜ੍ਹ ਕੇ ਜਿਹੜਾ ਆ ਰਿਹਾ ਵਾ ਤੇ ਇਧਰੋਂ ਲਹਿੰਦੇ ਵਾਲੇ ਪਾਸੇ ਆ ਭੰਡਾਰੀ ਪੁਲ ਦੇ ਕੋਲ।
ਇਹ ਕੌਣ ਸੀ ਤੇ ਕੀ ਤੁਹਾਡੇ ਕੀ ਲੱਗਦੇ?
ਮੇਰੇ ਭਤੀਜਾ ਨੇ।
ਅੱਛਾ।
ਇਹ ਗੁਰਵਿੰਦਰ ਸਿੰਘ ਸੀਗੇ ਨਾਮ ਇਹਨਾਂ ਦਾ, ਇੱਕ ਨਾਲ ਬ੍ਰਦਰ ਸੀਗਾ ਸੁਖਵਿੰਦਰ ਸਿੰਘ।
ਕਿੰਨੀ ਉਮਰ ਇਹਨਾਂ ਦੀ?
ਤੇ ਇਹਦੀ ਉਮਰ ਮੁੰਡੇ ਦੀ 22 ਕੁ ਸਾਲ ਹੈਗੀ ਆ।
ਅੱਛਾ।
ਹਾਂਜੀ।
ਤੇ ਦੂਸਰੇ ਦੀ?
21-22 ਸਾਲ। ਤੇ ਦੂਸਰੇ ਜਿਹੜੀ ਉਹ 18 ਕੁ ਸਾਲ ਆ, ਉਹ ਵੀ ਮੁੰਡਾ ਇਸ ਟਾਈਮ ਹਸਪੀਟਲ ਹੈਗਾ ਵਾ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਇਹ ਕੋਟ ਖਾਲਸਾ ਤੋਂ ਜੀ।
ਤੇ ਵਿਆਹੇ ਕਿ ਕੁਆਰੇ?
ਨਹੀਂ, ਹਲੇ ਕੁਆਰੇ ਸੀਗੇ।
ਕੀ ਕੰਮ ਕਰਦੇ?
ਦਿਹਾੜੀ ਧੱਪਾ ਕਰਦੇ ਵਿਚਾਰੇ, ਆਪਣਾ ਲੱਕੜ ਦੇ ਕੰਮ 'ਚ ਜਾਂਦਾ ਸੀਗਾ।
ਅੱਛਾ, ਤੇ ਮੋਟਰਸਾਈਕਲ ਤੇ ਸੀ?
ਹਾਂਜੀ, ਬਾਈਕ ਤੇ ਆ ਰਹੇ ਸੀਗੇ ਦੋਨੋਂ ਬ੍ਰਦਰ ਇਕੱਠੇ।
ਤੇ ਕਿੰਨੇ ਵਜੇ ਦਾ ਟਾਈਮ ਸੀ?
ਇਹ ਸਵੇਰੇ ਕੋਈ ਆਪਣਾ 9 ਕੁ ਵਜੇ ਉੱਥੋਂ ਨਿਕਲੇ ਨੇ, 9, 9:15 ਵਜੇ, ਤੇ ਆਉਂਦਿਆਂ ਰਸਤੇ 'ਚ ਇੱਥੇ ਜਿਹੜਾ ਵਾ ਮਤਲਬ ਹੋ ਗਿਆ ਇਸ ਤਰ੍ਹਾਂ।
ਅੱਛਾ। ਉਹ ਗੱਡੀ ਦਾ ਪਤਾ ਲੱਗਾ ਜਿਹਨੇ ਐਕਸੀਡੈਂਟ?
ਹਾਂਜੀ, ਗੱਡੀ ਦਾ ਨਹੀਂ ਜੀ ਹਾਲੇ ਤੱਕ ਪਤਾ ਲੱਗਾ। ਪੁਲਿਸ ਵੱਲੋਂ ਬਸ ਇਹੀ ਕਾਰਵਾਈ ਕੀਤੀ ਗਈ ਆ ਕਿ ਤੁਹਾਨੂੰ ਦੱਸ ਦਿੰਦੇ ਆ, ਪਰਚਾ ਹੋ ਲੈਣ ਦਿਓ, ਫਿਰ ਆਪਾਂ ਵੀਡੀਓ ਕੱਢਦੇ ਆ, ਵੀਡੀਓ ਕੱਢ ਕੇ ਤੇ ਫਿਰ ਦੱਸਣਗੇ ਕਿ।
ਕਿਹੜਾ ਥਾਣਾ ਕਿਹੜਾ ਸੀ?
ਇਹ ਥਾਣਾ ਆਪਣਾ ਰਾਮਬਾਗ ਪਿਆ ਜੇ।
ਠੀਕ। ਐਕਸੀਡੈਂਟ ਹੋਇਆ ਸੀ?
ਸਰ, ਭੰਡਾਰੀ ਪੁਲ ਤੇ ਐਕਸੀਡੈਂਟ ਹੋਇਆ ਸੀ ਅੰਜ ਮੰਜ ਮਹੱਲੇ ਦੇ ਉੱਪਰ ਪੁਲ ਦੇ ਉੱਤੇ।
ਹਾਂਜੀ।
ਇਹ ਆ ਰਾਮਪੁਰੋਂ ਆਉਣ ਡਿਆ ਸੀ, ਇਹ ਸੁਲਾ ਕੁਲਾ ਤੋਂ ਮੰਦਿਰ ਤੋਂ ਆਉਣ ਡਿਆ ਸੀ ਵਾਪਸ, ਇੱਧਰੋਂ ਆਉਣ ਡਿਆ ਆਪਣੇ ਘਰ ਕੋਟ ਖਾਲਸਾ ਨੂੰ ਆਉਣ ਡਿਆ ਸੀ।
ਹਾਂਜੀ। ਅੱਛਾ ਜੀ।
ਤੇ ਰਸਤੇ ਵਿੱਚ ਪਤਾ ਨਹੀਂ ਕੀ ਚਾਣਚੱਕ ਇਹਨਾਂ ਦੇ ਨਾਲ ਕੀ ਹਾਦਸਾ ਹੋਇਆ ਵਾ ਤੇ ਟੈਂਪੂ ਦੇ ਵਿੱਚ ਵੱਜੇ। ਟੈਂਪੂ ਦੇ ਵਿੱਚ ਜਦੋਂ ਇਹਦੀ ਡੈੱਡ ਆਪਣਾ ਡਿੱਗ ਪਿਆ ਵਾ, ਡਿੱਗਣ ਨਾਲ ਇਹਦਾ ਮਤਲਬ ਕੋਈ ਹਾਦਸਾ ਹੋਇਆ ਵਾ, ਪਤਾ ਨਹੀਂ ਗੱਡੀ ਕੋਈ ਨਿਕਲ ਗਈ ਆ ਜਾਂ ਪਤਾ ਨਹੀਂ ਸਿਰ ਉਹ ਦੱਬਿਆ ਗਿਆ ਵਾ ਤੇ ਚੋਟ ਲੱਗਣ ਨਾਲ ਇਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ।
ਤੇ ਇਹ ਦੋ ਜਣੇ ਹੈਗੇ, ਦੋਵੇਂ ਭਰਾ ਸੀ।
ਕਿੰਨੇ ਜਣੇ ਸੀ? ਅੱਛਾ ਜੀ।
ਇੱਕ ਤਾਂ ਇੱਥੇ ਸਿਵਲ ਹਸਪਤਾਲ ਲਿਆਂਦਾ, ਉਹਨੂੰ ਸੱਟਾਂ ਲੱਗੀਆਂ, ਉਹਨਾਂ ਰੈਫਰ ਕਰਕੇ ਗੁਰੂ ਨਾਨਕ ਹਸਪਤਾਲ ਦੇ ਦਿੱਤਾ।
ਅੱਛਾ ਜੀ।
ਉਸ ਤੋਂ ਬਾਅਦ ਇਹ ਅਸੀਂ ਡੈੱਡ ਬੋਡੀ ਇੱਥੇ ਹਸਪਤਾਲ ਲਿਆਏ ਹਾਂ ਤੇ ਇਹਨਾਂ ਦਾ ਪੋਸਟਮਾਰਟਮ ਕਰਕੇ ਤੇ ਜੋ ਕਾਰਵਾਈ ਚੱਲ ਰਹੀ ਸਰ।
ਕਾਰਵਾਈ ਬਣੀ। ਠੀਕ।